ਜਿੱਥੇ ਸ਼੍ਰੀ ਰਾਮ ਜੀ ਦੇ ਆਗਮਨ ਦੀ ਖੁਸ਼ੀ ਦੇ ਵਿੱਚ ਪੂਰਾ ਦੇਸ਼ ਖੁਸ਼ੀ ਮਨਾ ਰਿਹਾ ਹੈ, ਰਾਮ ਭਗਤਾਂ ਦੇ ਵਿੱਚ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲ ਰਹੀ ਹੈ, ਉੱਥੇ ਹੀ ਹੁਣ ਸ਼ਹਿਰ ਦੇ ਉੱਘੇ ਉਦਯੋਗਪਤੀ ਅਤੇ ਲੁਧਿਆਣਾ ਦੇ ਰਾਮਗੜੀਆ ਗਰਲਸ ਕਾਲਜ ਦੇ ਮੁਖੀ ਰਣਜੋਤ ਸਿੰਘ ਵਿਵਾਦਾਂ ਦੇ ਵਿੱਚ ਘਿਰਦੇ ਨਜ਼ਰ ਆ ਰਹੇ ਨੇ। ਤਾਂ ਦੱਸ ਦਈਏ ਕਿ ਰਣਜੋਤ ਸਿੰਘ ਨੇ ਆਪਣੇ ਫੇਸਬੁੱਕ ਪੇਜ ਤੇ ਪ੍ਰਾਣ ਪ੍ਰਤਿਸ਼ਠਾ ਸਮਾਰੋਹ ਤੇ ਟਿੱਪਣੀ ਕੀਤੀ ਹੈ, ਜਿਸ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਵਿਰੋਧ ਹੁੰਦਾ ਦੇਖਿਆ ਜਾ ਸਕਦਾ ਹੈ ਤੇ ਕਈ ਲੋਕਾਂ ਨੇ ਅਜਿਹੀ ਪੋਸਟ ਤੇ ਟਿੱਪਣੀਆਂ ਕੀਤੀਆਂ ਨੇ, ਪਰ ਜਿਸ ਤੋਂ ਬਾਅਦ ਰਣਜੋਤ ਸਿੰਘ ਨੇ ਇਸ ਪੋਸਟ ਨੂੰ ਡਿਲੀਟ ਕਰ ਦਿੱਤਾ ਹੈ। ਪਰ ਇਹਨਾਂ ਦੀ ਪੋਸਟ ਡਿਲੀਟ ਹੋਣ ਤੋਂ ਪਹਿਲਾਂ ਹੀ ਲੋਕਾਂ ਵੱਲੋਂ ਸਕਰੀਨਸ਼ਾਟ ਖਿੱਚ ਕੇ ਰਣਜੋਤ ਸਿੰਘ ਦੀ ਪੋਸਟ ਨੂੰ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤਾ ਗਿਆ ਹੈ ਤੇ ਉਹਨਾਂ ਖਿਲਾਫ ਲਗਾਤਾਰ ਕਾਰਵਾਈ ਦੀ ਮੰਗ ਵੀ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਹੁਣ ਉੱਘੇ ਉਦਯੋਗਪਤੀ ਅਤੇ ਰਾਮਗੜੀਆ ਗਰਲਸ ਕਾਲਜ ਦੇ ਮੁਖੀ ਰਣਜੋਤ ਸਿੰਘ ਨੂੰ ਇੱਕ ਨੋਟਿਸ ਵੀ ਭੇਜ ਦਿੱਤਾ ਗਿਆ ਹੈ ਵਕੀਲਾਂ ਵੱਲੋਂ ਅਤੇ ਇਸ ਦੇ ਨਾਲ ਹੀ ਨੋਟਿਸ ਵਿੱਚ ਵਕੀਲਾਂ ਨੇ ਰਣਜੋਤ ਸਿੰਘ ਨੂੰ ਤਿੰਨ ਦਿਨ ਦਾ ਸਮਾਂ ਦਿੱਤਾ ਹੈ ਅਤੇ ਕਿਹਾ ਕਿ ਤਿੰਨ ਦਿਨ ਦੇ ਅੰਦਰ ਜਨਤਕ ਮਾਫੀ ਮੰਗਣ, ਵਰਨਾ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਤਾਂ ਲਗਾਤਾਰ ਹੀ ਹੁਣ ਲੋਕਾਂ ਵੱਲੋਂ ਵੀ ਸੋਸ਼ਲ ਮੀਡੀਆ ਤੇ ਵੀਡੀਓ ਪਾ ਕੇ ਰਣਜੋਤ ਸਿੰਘ ਖਿਲਾਫ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ, ਮਾਫੀ ਦੀ ਮੰਗ ਕੀਤੀ ਜਾ ਰਹੀ ਹੈ ਕਿ ਉਹ ਜਨਤਕ ਹੋ ਕੇ ਸੋਸ਼ਲ ਮੀਡੀਆ ਤੇ ਹੀ ਮਾਫੀ ਮੰਗਣ, ਰਾਮ ਭਗਤਾਂ ਤੋਂ ਮਾਫੀ ਮੰਗਣ, ਕਿਉਂਕਿ ਉਹਨਾਂ ਵੱਲੋਂ ਜਿਹੜੀ ਟਵੀਟ ਕੀਤਾ ਗਿਆ ਸੀਗਾ ਉਸ ਦੇ ਨਾਲ ਜਿਹੜੇ ਰਾਮ ਭਗਤ ਨੇ ਉਹਨਾਂ ਦੀ ਆਸਥਾ ਨੂੰ ਠੇਸ ਪਹੁੰਚੀ ਹੈ। ਜਿਸ ਤਰੀਕੇ ਦੇ ਨਾਲ ਉਹਨਾਂ ਨੇ ਟਵੀਟ ਕੀਤਾ, ਇੱਕ ਵਾਰ ਤੁਹਾਨੂੰ ਟਵੀਟ ਵੀ ਦਿਖਾ ਦਿੰਦੇ ਹਾਂ ਤੇ ਇਸ ਦੇ ਨਾਲ ਹੀ ਲੋਕਾਂ ਵੱਲੋਂ ਤੇ ਰਾਮ ਭਗਤਾਂ ਵੱਲੋਂ ਕੀ ਕਿਹਾ ਜਾ ਰਿਹਾ, ਇੱਕ ਵਾਰ ਤੁਹਾਨੂੰ ਉਹ ਵੀ ਜ਼ਰੂਰ ਸੁਣਾ ਦਿੰਦੇ ਹਾਂ। ਜਿੱਥੇ ਸ਼੍ਰੀ ਰਾਮ ਜੀ ਦੇ ਆਗਮਨ ਦੀ
ਜੈ ਸ਼੍ਰੀ ਰਾਮ ਦੋਸਤੋ, ਜਿਵੇਂ ਕਿ ਆਹ ਦੇਖਿਆ ਤੁਸੀਂ ਵੀ ਰਾਮਗੜੀਆ ਐਜੂਕੇਸ਼ਨਲ ਕੌਂਸਲ ਦੇ ਜਿਹੜੇ ਪ੍ਰਧਾਨ ਰਣਜੋਤ ਸਿੰਘ, ਇਹਨੇ ਬੜੀ ਟੁੱਚੀ ਗੱਲ ਕੀਤੀ ਆ, ਟੁੱਚੀ ਗੱਲ ਕਰ ਰਿਹਾ ਵਾ। ਉਸ ਤੋਂ ਇੱਕ ਦਿਨ ਪਹਿਲਾਂ ਇਹਨੇ ਆਪਣੇ ਰਾਮ ਭਗਵਾਨ ਜੀ ਦੇ ਪ੍ਰਾਣ ਪ੍ਰਤਿਸ਼ਠਾ ਦੇ ਉੱਪਰ ਜਿਹੜੀ ਟਿੱਪਣੀ ਕੀਤੀ ਆ ਨਾ, ਇਹ ਨਿੰਦਣਯੋਗ ਤਾਂ ਹੈਗੀ ਆ। ਇਹੋ ਜਿਹਿਆਂ ਨੂੰ ਜੇ ਜਲਦੀ ਤੋਂ ਜਲਦੀ ਸਬਕ ਨਾ ਸਿਖਾਇਆ ਗਿਆ, ਇਹ ਬਹੁਤ ਪਾੜ ਪਵਾਉਣਗੇ। ਇੱਕ ਪਾਸੇ ਤਾਂ ਇਹ ਇੱਕ ਦਿਨ ਪਹਿਲਾਂ ਖੁਦ ਪ੍ਰੋਗਰਾਮ ਕਰਦੇ ਨੇ ਰਾਮ ਮੰਦਿਰ ਦੇ ਲਈ, ਉਸ ਤੋਂ ਬਾਅਦ ਇਹ ਟਿੱਪਣੀ ਕਰਦੇ ਨੇ। ਇਹ ਤਾਂ ਦੋਗਲਾ ਚਿਹਰਾ ਹੋਇਆ। ਜਾਂ ਤਾਂ ਤੁਸੀਂ ਪਹਿਲਾਂ ਹੀ ਇਹੋ ਜਿਹਾ ਕੰਮ ਨਾ ਕਰਦੇ, ਹੁਣ ਤੁਸੀਂ ਇਹੋ ਜਿਹੀਆਂ ਗੱਲਾਂ ਕਰਦੇ ਪਏ ਹੋ। ਇਹ ਬੰਦਾ ਇੱਕ ਐਜੂਕੇਸ਼ਨ ਦਾ ਪ੍ਰਧਾਨ ਆ, ਜਿਹੜੀ ਕਿ ਵਿੱਦਿਆ ਨੂੰ ਵੀ ਇੱਕ ਮੰਦਰ ਕਿਹਾ ਗਿਆ ਵਾ, ਵਿੱਦਿਆ ਜਿੱਥੋਂ ਮਿਲਦੀ ਆ ਉਹ ਵੀ ਮੰਦਰ ਆ। ਤੇ ਇਹ ਬੰਦਾ ਵਿੱਦਿਆ ਐਜੂਕੇਸ਼ਨਲ ਦਾ ਕੌਂਸਲ ਦਾ ਪ੍ਰਧਾਨ ਹੋ ਕੇ ਇਹੋ ਜਿਹੀਆਂ ਟਿੱਪਣੀਆਂ ਕਰ ਰਿਹਾ ਜਿਹੜੀਆਂ ਕਿ ਅਸੀਂ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੇ।
ਇਹਨੂੰ ਅਸੀਂ ਸਬਕ ਸਿਖਾਵਾਂਗੇ। ਮਾਫੀ ਇਹਨੇ ਮੰਗਣੀ ਹੀ ਮੰਗਣੀ ਆ, ਪੋਸਟ ਡਿਲੀਟ ਕਰਨ ਨਾਲ ਕੋਈ ਫਰਕ ਨਹੀਂ ਪੈਣਾ। ਇਹਨੂੰ ਮਾਫੀ ਵੀ ਮੰਗਣੀ ਪੈਣੀ ਆ ਤੇ ਇਹਨੂੰ ਸਮਾਜ ਦੇ ਸਾਹਮਣੇ ਆਪਣਾ ਸਾਫ਼ ਚਿਹਰਾ ਲੈ ਕੇ ਆਉਣਾ ਪੈਣਾ। ਦੋਗਲੀ ਜੇ ਰਾਜਨੀਤੀ ਕਰਨੀ ਆ ਤਾਂ ਉਹ ਅਸੀਂ ਕਦੀ ਵੀ ਬਰਦਾਸ਼ਤ ਨਹੀਂ ਕਰਾਂਗੇ। ਮੇਰੀ ਹਿੰਦੂ ਭਰਾਵਾਂ ਨਾਲ ਵੀ ਹੱਥ ਜੋੜ ਕੇ ਬੇਨਤੀ ਆ ਵੀ ਇਹੋ ਜਿਹੇ ਬੰਦੇ ਦਾ ਬਿਲਕੁਲ ਬਾਈਕਾਟ ਕਰੋ। ਇੱਕ ਪਾਸੇ ਤਾਂ ਇਹ ਹਿੰਦੂਆਂ ਦੇ ਨਾਲ ਬਿਜ਼ਨਸ ਕਰਦੇ ਨੇ, ਇੱਕ ਪਾਸੇ ਉਹਨਾਂ ਤੋਂ ਪੈਸੇ ਲੈਂਦੇ ਨੇ। ਹੈ ਕੰਮ ਕਰ ਰਹੇ ਹੋ ਤੁਸੀਂ, ਸਾਂਝਾ ਕੰਮ ਕਰ ਰਹੇ ਹੋ, ਸਾਂਝੇ 'ਚ ਚੱਲੋ। ਅੱਜ ਜੇ ਰਾਮ ਮੰਦਿਰ ਬਣ ਗਿਆ, ਚਾਰ ਸੌ ਛਿਆਨਵੇਂ ਸਾਲ ਬਾਅਦ ਬਣਿਆ, ਕਿੰਨੇ ਲੋਕਾਂ ਦੀ ਜਾਨ ਗਈ? ਹਰ ਇੱਕ ਦੀ ਆਸਥਾ, ਕੀ ਤੁਹਾਡੀ ਆਸਥਾ ਨਹੀਂ ਸੀ ਰਣਜੋਤ ਸਿੰਘ ਜੀ? ਤੁਸੀਂ ਇਹੋ ਜਿਹੀ ਟਿੱਪਣੀ ਕਿਵੇਂ ਕੀਤੀ ਆ? ਤੁਸੀਂ ਜਲਦੀ ਤੋਂ ਜਲਦੀ ਪਬਲਿਕ 'ਚ ਆ ਕੇ ਮਾਫੀ ਮੰਗੋ ਤੇ ਮੇਰੀ ਹਿੰਦੂਆਂ ਨੂੰ ਅਪੀਲ ਆ, ਇਹੋ ਜਿਹੇ ਬੰਦਿਆਂ ਦਾ ਬਿਲਕੁਲ ਬਾਈਕਾਟ ਕਰੋ, ਇਹਨਾਂ ਨਾਲ ਕੋਈ ਬਿਜ਼ਨਸ ਨਾ ਕਰੋ। ਅਸੀਂ ਆਪਦੇ ਸੈੱਲ ਵੱਲੋਂ ਇਹਨੂੰ ਨੋਟਿਸ ਭੇਜਤਾ ਹੋਇਆ ਵਾ। ਅਸੀਂ ਇਹਦੇ ਖਿਲਾਫ ਦੋ ਸੌ ਪਚਾਨਵੇਂ ਦਾ ਪਰਚਾ ਵੀ ਦਰਜ ਕਰਾਵਾਂਗੇ ਤੇ ਇਹਨੂੰ ਪਬਲਿਕ ਦੇ ਮੂਹਰੇ ਬਿਲਕੁਲ ਇਹਦਾ ਦੋਗਲਾ ਚਿਹਰਾ ਨੰਗਾ ਕਰਾਂਗੇ, ਜਿਹੜਾ ਇਹਨੇ ਇੱਕ ਦਿਨ ਪਹਿਲਾਂ ਤਾਂ ਇਹ ਪ੍ਰੋਗਰਾਮ ਕਰ ਰਿਹਾ ਉਸੇ ਰਾਮ ਮੰਦਿਰ ਦੇ ਪ੍ਰਾਣ ਪ੍ਰਤਿਸ਼ਠਾ ਦੇ ਉੱਪਰ, ਅਗਲੇ ਦਿਨ ਇਹ ਟਿੱਪਣੀ ਕਰਦੇ ਰਿਹਾ। ਇਹਦੀ ਟਿੱਪਣੀ ਬਿਲਕੁਲ ਹੀ ਬੇਕਾਰ ਸੀ। ਬੇਹਿਆਦ ਗੱਲਾਂ ਨਾ ਕਰੋ ਰਣਜੋਤ ਸਿੰਘ ਜੀ। ਆਪਣੀ ਜਿਹੜੀ ਤੁਸੀਂ ਅਹ, ਤੁਹਾਡਾ ਜਿਹੜਾ ਅਹੁਦਾ ਵਾ ਨਾ, ਉਸ ਅਹੁਦੇ ਦੀ ਮਰਿਆਦਾ ਰੱਖੋ। ਧੰਨਵਾਦ ਦੋਸਤੋ। ਜੈ ਸ਼੍ਰੀ ਰਾਮ ਦੋਸਤੋ। ਜਿਵੇਂ ਕਿ ਆਹ।